ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਧਨਾਸਰੀ ਮਹੱਲਾ ਤੀਜਾ, ਘਰ ਚੌਥਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਮ ਭੀਖ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋ ਦਇਆਲ ਨਾਮ ਦੇਉ ਮੰਗਤ ਜਨ ਕਾ, ਸਦਾ ਰਹੋ ਰੰਗ ਰਾਤਾ।
ਹਉ ਬਲਿਹਾਰੈ ਜਾਉ ਸਾਚੇ ਤੇਰੇ ਨਾਮ ਵਿਟੋ। ਕਰਨ ਕਾਰਣ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਪਏ ਕਿਰਪਨ ਕਾ, ਅਬ ਕਿਛ ਕਿਰਪਾ ਕੀਜੈ। ਹੋ ਦਇਆਲ ਦਰਸ਼ਨ ਦੇਹੁ ਆਪਣਾ, ਐਸੇ ਬਖਸ਼ ਕਰੀਜੈ। ਭਨਤ ਨਾਨਕ ਭਰਮ ਪਟ ਖੁੱਲੇ, ਗੁਰ ਪ੍ਰਸਾਦੇ ਜਾਣਿਆ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਭਨਤ ਨਾਨਕ ਭਰਮ ਪਟ ਖੁੱਲੇ, ਗੁਰ ਪ੍ਰਸਾਦੇ ਜਾਣਿਆ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦਾ ਜੋ hukamnama ਸਾਹਿਬ ਸਾਨੂੰ ਪ੍ਰਾਪਤ ਹੋਇਆ ਉਹਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜੀਏ। ਸਾਰੀ ਸੰਗਤ ਬੜੇ ਪਿਆਰ ਦੇ ਨਾਲ ਹਰ ਰੋਜ਼ hukamnama ਸਾਹਿਬ ਸਰਵਣ ਕਰਦੀ ਹੈ। ਇਸੇ ਤਰ੍ਹਾਂ ਹੀ ਆਪਾਂ ਨੇ ਟਿਕਾ ਬਣਾ ਕੇ ਰੱਖਣਾ ਹੁੰਦਾ। ਅੱਜ ਦਾ ਜੋ hukamnama ਸਾਹਿਬ ਸਾਨੂੰ ਪ੍ਰਾਪਤ ਹੋਇਆ ਛੇ ਸੌ ਛਿਆਹਠ ਅੰਗ ਦੇ ਉੱਤੇ ਸੁਭਾਏਮਾਨ, ਰਾਗ ਧਨਾਸਰੀ, ਮਹੱਲਾ ਤੀਜਾ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਧਨਾਸਰੀ ਰਾਗ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਸ਼ਬਦ ਨੂੰ ਉਚਾਰਨ ਕੀਤਾ। ਘਰ ਚੌਥਾ, ਘਰ ਚੌਥੇ ਦਾ ਭਾਵ ਹੁੰਦਾ ਹੈ ਜਿਹੜੇ ਕੀਰਤਨ ਕਰਨ ਵਾਲੇ ਨੇ, ਬਾਜੇ ਤੇ ਕੀਰਤਨ ਕਰਦੇ ਹੈ, ਉਹਨਾਂ ਨੂੰ ਇੱਕ ਵੱਖਰੀ ਹਦਾਇਤ ਗੁਰੂ ਸਾਹਿਬ ਨੇ ਦਿੱਤੀ ਹੈ ਕਿ ਇਸ ਸ਼ਬਦ ਨੂੰ ਚੌਥੇ ਘਰ ਸੁਰਤਾਲ ਦੇ ਵਿੱਚ ਗਾਉਣਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਦਾ ਭਾਵ ਕਿ ਪ੍ਰਮਾਤਮਾ ਇੱਕ ਹੈ, ਉਹਨੂੰ ਚਾਹੇ ਤੁਸੀਂ ਅੱਲਾ ਕਹੋ, ਰਾਮ ਕਹੋ, ਵਾਹਿਗੁਰੂ ਕਹੋ, ਭਗਵਾਨ ਕਹੋ, ਵਾਹਿਗੁਰੂ ਗੋਡ ਕਹੋ, ਜੋ ਮਰਜ਼ੀ ਕਹਿ ਲਓ ਉਹਨੂੰ, ਉਹ ਇੱਕੋ ਹੀ ਹੈ ਪਰਮਾਤਮਾ, ਵੱਖਰੇ ਵੱਖਰੇ ਨਾਮ ਨੇ। ਮਿਲਦਾ ਕਿਵੇਂ ਆ? ਸਤਿਗੁਰ ਪ੍ਰਸਾਦ। ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ, ਬਖਸ਼ਿਸ਼ ਹੋ ਜੇ, ਉਦੋਂ ਫਿਰ ਉਹਦੇ ਨਾਲ ਸਾਡਾ ਮਿਲਾਪ ਹੋ ਜਾਂਦਾ ਹੈ। ਅੱਜ ਗੁਰੂ ਅਮਰਦਾਸ ਮਹਾਰਾਜ ਇੱਕ ਬੇਨਤੀ ਕਰਦੇ ਐ। ਕੀ ਬੇਨਤੀ ਕਰਦੇ ਐ? ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਭੀਖਕ ਦਾ ਭਾਵ ਵੀ ਭਿਖਾਰੀ, ਮੰਗਤਾ, ਭਿਖਾਰੀ ਦਾ ਭਾਵ ਵੀ ਮੰਗਤਾ, ਕਿਉਂਕਿ ਕਾਵ ਰੂਪ ਦੇ ਵਿੱਚ ਗੁਰੂ ਸਾਹਿਬ ਨੇ ਕਈ ਵਾਰੀ ਇੱਕ ਸ਼ਬਦ ਨੂੰ ਬਣਾਉਣ ਦੇ ਲੱਗੇ ਉੱਥੇ ਦੋ ਦੋ ਸ਼ਬਦ ਵੀ ਉਚਾਰਨ ਕੀਤੇ। ਲੈ ਬਣਦੀ ਹੈ ਤਾਂ ਜੇ ਕਾਵ ਰੂਪ ਚ ਹੋਵੇ। ਇੱਥੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਹਮ ਭੀਖਕ ਭਿਖਾਰੀ ਤੇਰੇ, ਸੱਚੇ ਪਾਤਸ਼ਾਹ ਅਸੀਂ ਤੇ ਤੇਰੇ ਦਰ ਦੇ ਭਿਖਾਰੀ ਆ, ਮੰਗਤੇ ਆ। ਅਸੀਂ ਰੋਜ਼ ਗੁਰਦੁਆਰਾ ਸਾਹਿਬ, ਕੋਈ ਮੰਦਰ ਜਾਣ ਵਾਲਾ, ਕੋਈ ਮਸਜਿਦ 'ਚ ਜਾਣ ਵਾਲਾ, ਸਾਰੇ ਉੱਥੇ ਜਾ ਕੇ ਕੁਝ ਨਾ ਕੁਝ ਕੁਝ ਨਾ ਕੁਝ ਮੰਗਦੇ ਰਹਿੰਦੇ ਆ, ਭਾਵ ਕਿ ਅਸੀਂ ਤੇਰੇ ਦਰ ਦੇ ਭਿਖਾਰੀ ਆ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਸੱਚੇ ਪਾਤਸ਼ਾਹ ਤੂੰ ਸਾਡੀ ਇੱਜ਼ਤ ਰੱਖਣ ਵਾਲਾ, ਤੂੰ ਦਾਤਾ ਹੈ। ਜਿਹੜਾ ਦਾਤਾ ਹੁੰਦਾ, ਜਿਹੜਾ ਵੱਡਾ ਹੁੰਦਾ, ਉਹ ਹਮੇਸ਼ਾ ਹੀ ਇੱਜ਼ਤ ਰੱਖਦਾ, ਹਮੇਸ਼ਾ ਹੀ ਹਰ ਇੱਕ ਦੀ। ਤੇ ਜਿਹੜਾ ਪ੍ਰਮਾਤਮਾ ਹੈ, ਉਹਦੇ ਕੋਲ ਜਿਹੜਾ ਮਰਜ਼ੀ ਆ ਜੇ, ਚਾਹੇ ਰਾਜਾ ਆ ਜੇ, ਚਾਹੇ ਭਿਖਾਰੀ ਆ ਜੇ, ਉਹ ਸਾਰਿਆਂ ਦੀ ਹੀ ਇੱਜ਼ਤ ਰੱਖਦਾ। ਅਸੀਂ ਜਿਹੜੇ ਆਉਂਦੇ ਆ, ਅਸੀਂ ਮੰਗਤੇ ਆ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋ ਹੋ ਦਇਆਲ ਨਾਮ ਦੇਹੁ ਮੰਗਤ ਜਨ ਕਉ, ਸਦਾ ਰਹੋ ਰੰਗ ਰਾਤਾ। ਸੱਚੇ ਪਾਤਸ਼ਾਹ ਤੁਸੀਂ ਬਹੁਤ ਵੱਡੇ ਦਿਆਲੂ ਹੋ, ਹੋ ਹੋ ਦਇਆਲ, ਤੁਸੀਂ ਅੱਜ ਮੇਰੇ ਤੇ ਵੀ ਦਿਆਲ ਹੋ ਜਾਓ। ਅੱਜ ਮੈਂ ਹੋਰ ਨਹੀਂ ਕੁਝ ਮੰਗਦਾ ਤੁਹਾਡੇ ਤੋਂ, ਅੱਜ ਮੈਂ ਤੁਹਾਡੇ ਤੋਂ ਮੰਗਦਾ ਕਿ ਮੈਨੂੰ ਨਾਮ ਦੀ ਦਾਤ ਦੇ ਦੇ। ਹੋ ਹੋ ਦਇਆਲ ਨਾਮ ਦੇਹੁ ਮੰਗਤ ਜਨ ਕੋ, ਮੈਂ ਤੇਰੇ ਦਰ ਤੇ ਮੰਗਤਾ ਆ ਗਿਆ, ਮੈਂ ਅੱਜ ਹੋਰ ਨਹੀਂ ਕੁਝ ਮੰਗਦਾ ਤੁਹਾਡੇ ਦਰ ਤੋਂ, ਮੈਨੂੰ ਨਾਮ ਦੇ ਦਿਓ ਬਸ। ਜੇ ਨਾਮ ਮਿਲ ਜੇ ਫਿਰ ਹੋਣਾ ਕੀ ਹੈ? ਸਦਾ ਰਹੋ ਰੰਗ ਰਾਤਾ, ਮੈਂ ਹਮੇਸ਼ਾ ਹੀ ਤੇਰੇ ਰੰਗ 'ਚ ਰਤਿਆ ਰਵਾਂ, ਬਸ ਤੇਰੇ ਰੰਗ 'ਚ ਰੰਗਿਆ ਰਵਾਂ। ਕਿਉਂਕਿ ਜਦੋਂ ਨਾਮ ਮਿਲ ਜਾਂਦਾ, ਜੇ ਕਿਸੇ ਕੋਲ ਪੈਸਾ ਜ਼ਿਆਦੇ ਹੋ ਜੋ ਪੈਸੇ ਦੇ ਰੰਗ 'ਚ ਰੰਗਿਆ ਜਾਂਦਾ, ਜਿਹਦੇ ਕੋਲ ਤਾਕਤ ਜ਼ਿਆਦੇ ਆ ਜੇ ਉਹ ਕਹਿੰਦਾ ਮੈਂ ਇਹਦੇ ਰੰਗ 'ਚ ਰੰਗਿਆ ਗਿਆ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਮੈਨੂੰ ਤੇ ਨਾਮ ਦੇ ਦਿਓ, ਮੈਂ ਤੇ ਤੇਰੇ ਨਾਮ 'ਚ ਰੰਗਿਆ ਰਵਾਂ, ਬਸ ਸਦਾ ਹੀ ਤੇਰੇ ਨਾਮ 'ਚ, ਮੈਂ ਹੋਰ ਦੂਜੀ ਗੱਲ ਹੀ ਨਾ ਕਰਾਂ। ਹਉ ਬਲਿਹਾਰੈ ਜਾਓ ਸਾਚੇ ਤੇਰੇ ਨਾਮ ਵਿਟੋਂ। ਸੱਚੇ ਪਾਤਸ਼ਾਹ ਮੈਂ ਤੇਰੇ ਨਾਮ ਤੋਂ ਬਲਿਹਾਰ ਜਾਂਦਾ, ਇੱਕ ਦਿਨ ਨਹੀਂ ਹਮੇਸ਼ਾ ਹੀ ਤੇਰੇ ਨਾਮ ਤੋਂ ਬਲਿਹਾਰ ਜਾਂਦਾ। ਕਿਉਂ? ਕਿਉਂਕਿ ਤੇਰਾ ਨਾਮ ਹਮੇਸ਼ਾ ਹੀ ਸੱਚਾ ਹੈ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੱਚੇ ਪਾਤਸ਼ਾਹ, ਜਦੋਂ ਦੁਨੀਆ ਹੀ ਨਹੀਂ ਸੀ ਇੱਥੇ, ਤੇਰਾ ਨਾਮ ਉਦੋਂ ਵੀ ਸੱਚਾ ਸੀ। ਅੱਜ ਦੁਨੀਆ ਹੋਂਦ ਚ ਹੈ, ਤੇਰਾ ਨਾਮ ਅੱਜ ਵੀ ਸੱਚਾ ਹੈ। ਜਦੋਂ ਦੁਨੀਆ ਨਹੀਂ ਹੋਣੀ, ਉਦੋਂ ਵੀ ਤੇਰਾ ਨਾਮ ਸੱਚਾ ਹੋਣਾ। ਤੇਰਾ ਨਾਮ ਕਦੇ ਵੀ ਮਿਟਦਾ ਨਹੀਂ। ਹਉ ਬਲਿਹਾਰੈ ਜਾਉ ਸੱਚ ਹੈ ਤੇਰੇ ਨਾਮ ਵਿਟੋਂ। ਮੈਂ ਤੇਰੇ ਨਾਮ ਤੋਂ ਹਮੇਸ਼ਾ ਹੀ ਕੁਰਬਾਨ ਜਾਨਾ, ਸਦਕੇ ਜਾਨਾ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਜੈਨੀ ਹੈ, ਚਾਹੇ ਕੋਈ ਬੋਧੀ ਹੈ, ਪਾਰਸੀ ਹੈ, ਸਾਰਿਆਂ ਨੂੰ ਪੈਦਾ ਕਰਨ ਵਾਲਾ ਇੱਕ ਪਰਮਾਤਮਾ ਹੈ। ਕਰਨ ਕਾਰਨ ਸਭਨਾ ਕਾ ਏਕੋ, ਸਾਰਿਆਂ ਦਾ ਦਾਤਾ ਵੀ ਇੱਕੋ ਹੈ, ਦੇਣ ਵਾਲਾ ਇੱਕੋ ਹੀ ਹੈ, ਪਰ ਨਾਮ ਵੱਖਰੇ ਵੱਖਰੇ ਨੇ। ਹਰ ਇੱਕ ਧਰਮ ਦੀਆਂ ਵੱਖਰੀਆਂ ਵੱਖਰੀਆਂ ਮਰਿਆਦਾਵਾਂ ਨੇ, ਪਰ ਜਾਣਾ ਉਸ ਇੱਕ ਪਰਮਾਤਮਾ ਦੇ ਦਰ ਤੇ ਹੈ। ਜਿਵੇਂ ਅਸੀਂ ਨੇ ਦਰਬਾਰ ਸਾਹਿਬ ਜਾਣਾ ਹੋਵੇ, ਅੰਮ੍ਰਿਤਸਰ ਸਾਹਿਬ, ਕੋਈ ਪਟਿਆਲੇ ਵਿੱਚ ਦੀ ਵਗ ਜੇ, ਕੋਈ ਸੰਗਰੂਰ ਵਿੱਚ ਦੀ ਵਗ ਜੇ, ਮੰਜ਼ਿਲ ਸਾਰਿਆਂ ਦੀ ਇੱਕੋ ਹੈ। ਇਸੇ ਤਰ੍ਹਾਂ ਹੀ ਚਾਹੇ ਕੋਈ ਉਹਨੂੰ ਅੱਲਾ ਕਹਿ ਲੋ, ਰਾਮ ਕਹਿ ਲੋ, ਵਾਹਿਗੁਰੂ ਕਹਿ ਲੋ, ਉਹ ਸਾਰਿਆਂ ਦਾ ਕਰਨ ਕਾਰਨ ਹੈ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਦੂਜਾ ਤੇ ਹੈ ਹੀ ਨਹੀਂ, ਪਰਮਾਤਮਾ ਹੈ ਇੱਕ। ਜੇ ਤੇ ਦੋ ਹੋਣ ਫਿਰ ਤੇ ਅਸੀਂ ਕਹਿ ਸਕੀਏ ਕਿ ਇਹ ਵੱਖਰੇ ਹੈ, ਇਹ ਵੱਖਰੇ ਹੈ, ਸਾਰੇ ਅਸੀਂ ਇੱਕ ਹਾਂ ਜੀ। ਇਹਦੇ ਵਿੱਚ ਫਰਕ ਵਾਲੀ ਕੋਈ ਗੱਲ ਗੁਰੂ ਸਾਹਿਬ ਨੇ ਰੱਖੀ ਨਹੀਂ, ਫਿਰ ਅਸੀਂ ਕਿਉਂ ਰੱਖੀਏ? ਰਹਾਉ। ਰਹਾਉ ਦਾ ਭਾਵ ਕਿ ਇਸ ਸ਼ਬਦ ਨੂੰ ਠਹਿਰਨਾ, ਰੁਕਣਾ, ਉਸ ਤੋਂ ਬਾਅਦ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਬਹੁਤੇ ਫੇਰ ਪਏ ਕਿਰਪਨ ਕਉ, ਅਬ ਕਿਛ ਕਿਰਪਾ ਕੀਜੈ। ਕਿਰਪਨ ਕਹਿੰਦੇ ਆ ਕੰਜੂਸ ਨੂੰ, ਕਿ ਸੱਚੇ ਪਾਤਸ਼ਾਹ ਮੈਨੂੰ ਤੇ ਬਹੁਤ ਗੇੜ ਪੈ ਗਿਆ, ਬਹੁਤੇ ਫੇਰ ਪਏ ਕਿਰਪਨ ਕੋ, ਮੈਂ ਵੀ ਕੰਜੂਸ ਬਣ ਗਿਆ ਕਿਉਂਕਿ ਮੈਂ ਤੇਰੇ ਨਾਮ ਦਾ ਧਨ ਇਕੱਠਾ ਨਹੀਂ ਕਰ ਸਕਿਆ। ਕਈ ਬੰਦੇ ਐਸੇ ਹੁੰਦੇ ਨੇ ਧਨ ਇਕੱਠਾ ਕਰਦੇ ਰਹਿੰਦੇ ਆ, ਇਕੱਠਾ ਕਰਦੇ ਰਹਿੰਦੇ ਆ, ਪਰ ਵਰਤਦੇ ਨਹੀਂ ਉਹਨੂੰ। ਉਹਨੂੰ ਵੀ ਆਪਾਂ ਦੁਨਿਆਵੀ ਤੌਰ ਤੇ ਵੀ ਕਹਿ ਦਿੰਦੇ ਆ ਕੰਜੂਸ, ਪਰ ਅਸੀਂ ਹੋਰ ਧੰਦਿਆਂ 'ਚ ਪੈ ਕੇ ਪਰਮਾਤਮਾ ਦਾ ਨਾਮ ਇਕੱਠਾ ਹੀ ਨਹੀਂ ਕੀਤਾ, ਹੋਰੇ ਹੋਰੇ ਧੰਦਿਆਂ 'ਚ ਪੈ ਗਏ। ਇੱਥੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਬਹੁਤੇ ਫੇਰ ਪਏ ਕਿਰਪਨ ਕੋ, ਅਬ ਕਿਛ ਕਿਰਪਾ ਕੀਜੈ। ਮੈਨੂੰ ਸੱਚੇ ਪਾਤਸ਼ਾਹ ਬਹੁਤ ਵੱਡਾ ਗੇੜ ਪੈ ਗਿਆ, ਮੈਂ ਕੰਜੂਸ ਹੋਰ ਚੀਜ਼ਾਂ ਤੇ ਇਕੱਠੀਆਂ ਕਰਦਾ ਰਿਹਾ, ਪਰ ਮੈਂ ਤੇਰੇ ਨਾਮ ਦਾ ਧਨ ਨਹੀਂ ਇਕੱਠਾ ਕੀਤਾ। ਮੇਰੇ ਤੇ ਹੁਣ ਕਿਰਪਾ ਕਰ ਦਿਓ। ਅਬ ਕੇ ਅਬ ਕਿਛ ਕਿਰਪਾ ਕੀਜੈ, ਹੁਣ ਮੇਰੇ ਤੇ ਕਿਰਪਾ ਕਰ ਦਿਓ ਤਾਂ ਜੋ ਮੈਂ ਤੇਰੇ ਨਾਮ ਨੂੰ ਹੁਣ ਇਕੱਠਾ ਕਰ ਸਕਾਂ। ਹੋ ਹੋ ਦਇਆਲ ਦਰਸ਼ਨ ਦੇਹੁ ਆਪਣਾ, ਐਸੇ ਬਖਸ਼ ਕਰੀਜੈ। ਸੱਚੇ ਪਾਤਸ਼ਾਹ, ਤੁਸੀਂ ਤੇ ਹਰ ਇੱਕ ਤੇ ਦਇਆਲ ਹੁੰਨੇ ਹੋ, ਤੁਸੀਂ ਹਰ ਇੱਕ ਤੇ ਖੁਸ਼ ਹੁੰਨੇ ਹੋ, ਤੁਸੀਂ ਹਰ ਇੱਕ ਤੇ ਦਿਆਲੂ ਹੁੰਨੇ ਹੋ, ਮੇਰੇ ਤੇ ਵੀ ਕਿਰਪਾ ਕਰ ਦਿਓ ਕਿ ਮੈਨੂੰ ਵੀ ਆਪਣਾ ਨਾਮ ਦੇ ਦਿਓ।
ਮੇਰੇ ਤੇ ਵੀ ਇਹ ਕਿਰਪਾ ਕਰ ਦਿਓ, ਮੇਰੇ ਤੇ ਵੀ ਬਖਸ਼ਿਸ਼ ਕਰ ਦਿਓ। ਹੋ ਹੋ ਦਇਆਲ ਦਰਸ਼ਨ ਦਿਓ ਆਪਣਾ, ਮੈਨੂੰ ਆਪਣਾ ਦਰਸ਼ਨ ਦੇ ਦਿਓ ਤਾਂ ਜੋ ਮੈਂ ਤੇਰੇ ਨਾਮ ਦੇ ਵਿੱਚ ਅਭੇਦ ਹੋ ਸਕਾਂ। ਐਸੀ ਬਖਸ਼ ਕਰੀਜੈ, ਆ ਬਖਸ਼ਿਸ਼ ਕਰ ਦੇ, ਮੈਨੂੰ ਦੁਨਿਆਵੀ ਚੀਜ਼ਾਂ ਦੀ ਲੋੜ ਨਹੀਂ ਸੱਚੇ ਪਾਤਸ਼ਾਹ, ਮੈਨੂੰ ਤੇ ਬਸ ਤੇਰੇ ਨਾਮ ਦੀ ਲੋੜ ਹੈ। ਇਹ ਮੈਨੂੰ ਬਖਸ਼ਿਸ਼ ਇਹ ਕਰ ਦੇ ਮੇਰੇ ਤੇ, ਬਸ ਮੇਰੇ ਤੇ ਦਇਆਲ ਹੋ ਜਾ, ਕਿਰਪਾਲ ਹੋ ਜਾ, ਮੇਰੇ ਤੇ ਖੁਸ਼ ਹੋ ਜਾ ਤੂੰ ਬਸ। ਭਨਤ ਨਾਨਕ ਭਰਮ ਪਟ ਖੁੱਲੇ ਗੁਰ ਪ੍ਰਸਾਦੇ ਜਾਣਿਆ। ਭਰਮ ਭਨਤ ਦਾ ਭਾਵ ਹੁੰਦਾ ਕਿ ਆਖਣਾ, ਭਰਮ ਭਨਤ ਨਾਨਕ ਭਰਮ ਪਟ ਖੁੱਲੇ, ਸੱਚੇ ਪਾਤਸ਼ਾਹ ਮੇਰੇ ਜਿਹੜੇ ਅੰਦਰ ਭਰਮ ਪਏ ਹੋਏ ਐ ਉਹਨਾਂ ਨੂੰ ਤੁਸੀਂ ਖੋਲ ਦਿਓ। ਦਰਸ਼ਨ ਪਿਆਸੀ ਦਿਨ ਰਾਤ ਚਿਤਵੋ ਅਨ ਦਿਨ ਨੇਤ, ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ। ਸੱਚੇ ਪਾਤਸ਼ਾਹ ਮੇਰਾ ਆ ਜਿਹੜਾ ਦਿਮਾਗ ਬੰਦ ਪਿਆ ਇਹਦੇ ਪਰਦੇ ਖੋਲ ਦਿਓ। ਭਨਤ ਨਾਨਕ ਭਰਮ ਪਟ ਖੁੱਲੇ, ਜਿਹੜਾ ਭਰਮ ਪਿਆ ਹੋਇਆ ਸਾਡੇ ਅੰਦਰ, ਭਰਮ ਬਹੁਤ ਤਰ੍ਹਾਂ ਦਾ ਪੈਂਦਾ। ਆਪਾਂ ਕਈ ਵਾਰੀ ਪਹਿਲਾਂ ਵੀ ਗੱਲ ਕਰਦੇ ਆ ਕਿ ਜਦੋਂ ਅਸੀਂ ਰਸਤੇ 'ਚ ਤੁਰੇ ਜਾਂਦੇ ਆ, ਜੇਠ ਹਾੜ ਦਾ ਮਹੀਨਾ ਹੋਵੇ, ਸਾਨੂੰ ਰਸਤੇ 'ਚ ਲੱਗਦਾ ਕਿ ਪਾਣੀ ਖੜਾ, ਪਰ ਪਾਣੀ ਨਹੀਂ ਹੁੰਦਾ, ਉਹ ਸਾਡੇ ਮਨ ਦਾ ਭਰਮ ਹੁੰਦਾ। ਅੱਜ ਅਸੀਂ ਬਹੁਤ ਪਖੰਡੀਆਂ ਦੇ ਜਾਲ 'ਚ ਫਸ ਗਏ ਆ, ਜਿਹੜੇ ਸਾਨੂੰ ਭਰਮ 'ਚ ਪਾ ਦਿੰਦੇ ਆ ਕਿ ਤੁਹਾਡੇ ਘਰ ਤੇ ਕੋਈ ਮਰ ਗਿਆ, ਉਹ ਤੁਹਾਡੇ ਘਰ ਹੁਣ ਬੱਚੇ ਨੇ ਕਿਵੇਂ ਜਨਮ ਲੈਣਾ, ਤੁਹਾਡੇ ਘਰ ਤੇ ਇਕੱਲੀਆਂ ਧੀਆਂ ਹੀ ਹੋਣਗੀਆਂ। ਧੀਆਂ ਥੋੜਾ ਮਾੜੀਆਂ ਹੁੰਦੀਆਂ ਨੇ, ਨਾ ਧੀਆਂ ਮਾੜੀਆਂ ਨੇ ਨਾ ਪੁੱਤ ਮਾੜੇ ਨੇ। ਬਸ ਸਾਡੇ ਅੰਦਰ ਇਹ ਭਰਮ ਪੈ ਗਿਆ ਕਿ ਪੁੱਤ ਪੁੱਤ ਹੁੰਦਾ ਬਸ। ਧੀਆਂ ਵੀ ਜੇ ਅਸੀਂ ਪਿਆਰ ਕਰੀਏ ਨਾ, ਧੀਆਂ ਵੀ ਬਹੁਤ ਕੁਝ ਹੁੰਦੀਆਂ ਨੇ। ਬਥੇਰਿਆਂ ਦੇ ਘਰਾਂ 'ਚ ਕਿਹਾ ਉਹਨਾਂ ਪਖੰਡੀਆਂ ਨੇ ਕਿ ਐਤਕੀ ਤੇ ਤੁਹਾਡੇ ਘਰ ਪੁੱਤ ਹੋਣਾ, ਪਰ ਉਹ ਸਾਡੇ ਅੰਦਰ ਭਰਮ ਸੀ ਪਿਆ ਹੋਇਆ। ਪਰ ਜਿੱਦੇ ਪਤਾ ਲੱਗਿਆ ਕਿ ਹੁਣ ਤੇ ਧੀ ਹੋ ਗਈ, ਫਿਰ ਉਹ ਭਰਮ ਖੁੱਲ ਗਿਆ ਕਿ ਇਹ ਪਖੰਡੀ ਸੀ ਸਾਰੇ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਆ, ਮੇਰੇ ਅੰਦਰੋਂ ਸੱਚੇ ਪਾਤਸ਼ਾਹ ਭਰਮ ਕੱਢ ਦਿਓ ਕਿ ਚਾਹੇ ਪੁੱਤ ਹੋਵੇ ਚਾਹੇ ਧੀ ਹੋਵੇ, ਮੈਨੂੰ ਇਹਨਾਂ ਚੀਜ਼ਾਂ ਦਾ ਕੋਈ ਭਰਮ ਨਹੀਂ, ਮੈਂ ਦੋਨਾਂ ਨਾਲ ਪਿਆਰ ਕਰਾਂਗਾ। ਭਨਤ ਨਾਨਕ ਭਰਮ ਪਟ ਖੁੱਲੇ ਗੁਰ ਪ੍ਰਸਾਦੀ ਜਾਣਿਆ। ਮੈਂ ਸੱਚੇ ਪਾਤਸ਼ਾਹ ਗੁਰੂ ਦੀ ਤੁਹਾਡੀ ਕਿਰਪਾ ਦੇ ਨਾਲ ਇਹ ਸਾਰਾ ਕੁਝ ਜਾਣਿਆ। ਮੈਨੂੰ ਕਿਹੜਾ ਇਹ ਗੱਲ ਦਾ ਪਤਾ ਸੀ, ਮੈਂ ਵੀ ਤੇ ਇਹਨਾਂ ਭਰਮਾਂ 'ਚ ਪਿਆ ਹੋਇਆ ਸੀ। ਮੈਨੂੰ ਗੁਰੂ ਨੇ ਬਖਸ਼ਿਸ਼ ਕੀਤੀ ਤਾਂ ਮੈਨੂੰ ਇਹਨਾਂ ਗੱਲਾਂ ਦਾ ਪਤਾ ਲੱਗਿਆ। ਗੁਰੂ ਸਾਹਿਬ ਕਹਿੰਦੇ ਆ, ਗੁਰੂ ਅਮਰਦਾਸ ਮਹਾਰਾਜ, ਸਾਚੀ ਲਿਵ ਲਾਗੀ ਹੈ ਭੀਤਰ ਸਤਿਗੁਰ ਸਿਓ ਮਨ ਮਾਨਿਆ। ਮੇਰੀ ਲਿਵ ਹੁਣ ਪਰਮਾਤਮਾ ਦੇ ਨਾਲ ਲੱਗੀ, ਸੱਚੀ ਲਿਵ ਲਾਗੀ, ਹੁਣ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਹੁਣ ਮੇਰਾ ਮਨ ਸਤਿਗੁਰੂ ਦੇ ਨਾਲ ਮੰਨ ਗਿਆ, ਉਹਦੇ ਵਿੱਚ ਅਭੇਦ ਹੋ ਗਿਆ। ਸਾਚੀ ਲਿਵ ਲਾਗੀ ਹੈ ਭੀਤਰ ਸਤਿਗੁਰ ਸਿਓ ਮਨ ਮਾਨਿਆ, ਉਹਦੇ ਵਿੱਚ ਅਭੇਦ ਹੋ ਗਿਆ ਮੈਂ, ਹੁਣ ਮੈਨੂੰ ਦੂਜਿਆਂ ਤੀਜਿਆਂ ਦੀ ਕੋਈ ਲੋੜ ਨਹੀਂ ਹੈ। ਜਿਹੜੇ ਮੇਰੇ ਮਨ ਨੂੰ ਕਹਿੰਦੇ ਸੀ ਇੱਧਰ ਨੂੰ ਆ ਜਾ, ਇੱਧਰ ਨੂੰ ਆ ਜਾ, ਹੁਣ ਮੈਂ ਇੱਕ ਗੁਰੂ ਦੇ ਨਾਲ ਜੁੜ ਗਿਆ। ਸਾਡੀ ਜਿਹੜੀ ਬਾਣੀ ਹੈ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਹਿੰਦੂ ਪੜ੍ਹੇ ਉਹਨੂੰ ਵੀ ਓਨਾ ਹੀ ਆਨੰਦ ਆਉਣਾ, ਮੁਸਲਮਾਨ ਪੜ੍ਹੇ ਉਹਨੂੰ ਵੀ ਓਨਾ ਹੀ ਆਨੰਦ ਆਉਣਾ, ਕੋਈ ਸਿੱਖ ਪੜ੍ਹੇ ਉਹਨੂੰ ਵੀ ਆਨੰਦ ਓਨਾ ਹੀ ਆਉਣਾ, ਕਿਉਂਕਿ ਇਹ ਬਾਣੀ ਜਿਹੜੀ ਹੈ ਇਹ ਸਾਰਿਆਂ ਦੀ ਸਾਂਝੀ ਬਾਣੀ ਹੈ, ਇਹਦੇ ਤੇ ਕਿਸੇ ਇੱਕ ਦਾ ਕਬਜ਼ਾ ਨਹੀਂ ਹੈ। ਇੱਥੇ ਗੁਰੂ ਨਾਨਕ ਸਾਹਿਬ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਭਰਮ ਭਨਤ ਨਾਨਕ ਭਰਮ ਪਟ ਖੁੱਲੇ, ਗੁਰ ਪ੍ਰਸਾਦੀ ਜਾਣਿਆ, ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਓ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।